दूसरे पोर्शन ਤੇ ਸਿੱਟ ਦੇ। अच्छा, इंडिया पंजाब जलंधर में रात को जो ग्रेनेड फेंका गया है, वो इसलिए फेंका गया, वो मेरे खाना काबा को, मेरे इस्लाम को, मेरे नबियों को गालियां निकालता था, ठीक है। और इसमें जो दोनों मेरे भाइयों का शुक्रिया, जिशान अख्तर का भी, हैप्पी पशिया, वो भी मेरा भाई है, उसका भी शुक्रिया जिसने मेरा साथ दिया। मेरी चाहे सब मेरे साथ जो मर्जी कर लो, मैं इतनी तबाही इनके साथ मचाऊंगा ना, इनकी सात नस्लें याद रखेंगी कि दोबारा भी कोई इस तरह का गंद फैलाएगा या कोई इस तरह की अब्यूजिंग करेगा, इससे भी ज्यादा बुरा हाल करूंगा। अगर ये बच गया तो इससे ज्यादा बड़ा करूंगा, ठीक है। तो मैं बता रहा हूं कि मेरे खाना काबा को या मेरे इस्लाम को दोबारा कुछ इस तरह का करेंगे तो मैं घुसूंगा, और अभी भी घुसूंगा, अभी छोड़ नहीं रहा हूं कि ये ना सोचना कि मैं छोड़ रहा हूं। जिन्होंने किया हुआ है उनको मैं घुसूंगा, मुझे 1 महीना लगे, 2 महीने लगे, घुसूंगा और घुस के दिखाऊंगा और हर दफा वीडियो भी बना के डालेंगे कि ये लोग घुसे हैं।
ਪੰਜਾਬ ਦੀ ਸੂਬਾ ਸਰਕਾਰ ਲਗਾਤਾਰ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਸੀ, ਉਹਨਾਂ ਤੇ ਸਖਤੀ ਨਾਲ ਕਾਰਵਾਈ ਕਰ ਰਹੀ ਹੈ, ਜਿਹੜਾ ਸਾਰੇ ਲੋਕ ਜਾਣਦੇ ਆ, ਜਿਹਦੇ ਕਰਕੇ ਅੱਜ ਪੰਜਾਬ 'ਚ ਜਿਹੜਾ ਨੈਕਸਸ ਹੈ ਨਸ਼ੇ ਦਾ, ਉਹ ਟੁੱਟ ਰਿਹਾ ਤੇ ਖਤਮ ਹੋ ਰਿਹਾ। ਤੇ ਜਿਹਦੀ ਸਭ ਤੋਂ ਵੱਡੀ, ਕਹਿ ਲਓ ਜਿਹੜੀ ਪਰੇਸ਼ਾਨੀ ਹੈ, ਦਿੱਕਤ ਉਹਨਾਂ ਲੋਕਾਂ ਲਈ ਬਣੀ ਹੋਈ ਹੈ ਜਿਹੜੇ ਪਾਕਿਸਤਾਨ 'ਚ ਬੈਠੇ ਪੰਜਾਬ 'ਚ ਜਿਹੜਾ ਨਸ਼ਾ ਉਹ ਸਪਲਾਈ ਕਰਦੇ ਸੀ, ਕਿਉਂਕਿ ਭਾਰਤ ਤੇ ਪਾਕਿਸਤਾਨ ਦਾ 500 ਕਿਲੋਮੀਟਰ ਦਾ ਬਾਰਡਰ ਹੈ ਜਿਹੜਾ ਪੰਜਾਬ 'ਚ ਲੱਗਦਾ। ਅੱਜ ਉੱਥੋਂ ਜਿਹੜੀ ਸਪਲਾਈ ਅੱਗੇ ਡਰੋਨਾਂ ਦੇ ਰਾਹੀਂ ਭੇਜਦੇ ਸੀ, ਅੱਜ ਪੰਜਾਬ 'ਚ ਕੋਈ ਸਪਲਾਈ ਫੜਨ ਵਾਲਾ ਬੰਦਾ ਨਹੀਂ, ਜਿਹਦੇ ਕਰਕੇ ਪਾਕਿਸਤਾਨੀਆਂ ਦਾ ਬਹੁਤ ਵੱਡਾ ਜਿਹੜਾ ਕਾਰੋਬਾਰ ਦਾ ਨਸ਼ੇ ਦਾ ਜਿਹੜਾ ਨੁਕਸਾਨ ਹੈ ਉਹ ਹੋ ਰਿਹਾ। ਜਿਹਦੇ ਚੱਲਦੇ ਹੀ ਸ਼ਹਿਜ਼ਾਦ ਭੱਟੀ ਨਾਮ ਦਾ ਇੱਕ ਗੈਂਗਸਟਰ ਹੈ ਪਾਕਿਸਤਾਨ 'ਚ ਬੈਠਾ, ਜਿਹਨੇ ਜਲੰਧਰ 'ਚ ਅਟੈਕ ਵੀ ਕੀਤਾ ਤੇ ਉਹ ਅਟੈਕ ਦਾ ਵੱਡਾ ਕਾਰਨ ਇਹੀ ਲੱਗਦਾ ਵੀ ਕਿਸ ਤਰ੍ਹਾਂ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਸਕੇ, ਕਿਸ ਤਰ੍ਹਾਂ ਜਿਹੜਾ ਨਸ਼ੇ ਦਾ ਕਾਰੋਬਾਰ ਹੈ ਉਹ ਦੁਬਾਰਾ ਚਲਾਇਆ ਜਾ ਸਕੇ। ਸੋ ਇਹ ਮਸਲਾ ਜਿਹੜਾ ਪੰਜਾਬ ਦਾ ਨਹੀਂ, ਇਹ ਦੇਸ਼ ਦੀ ਸਿਕਿਉਰਿਟੀ ਦਾ ਤੇ ਇੰਟਰਨੈਸ਼ਨਲ ਪੰਜਾਬ ਕਹਿ ਲਓ ਭਾਰਤ ਦੇ ਪਾਕਿਸਤਾਨ ਦਾ ਜਿਹੜਾ ਇਹ ਮਸਲਾ ਹੈ। ਸੋ ਇਹ ਕੇਂਦਰ ਸਰਕਾਰ ਨੂੰ ਸਵਾਲ ਹੈ ਕਿ ਸ਼ਹਿਜ਼ਾਦ ਭੱਟੀ ਉਹੀ ਹੈ ਜਿਹਦੀ ਲਾਰੈਂਸ ਬਿਸ਼ਨੋਈ ਦੇ ਨਾਲ ਵੀਡੀਓ ਕਾਲ ਕਰਦੇ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੋਈ ਸੀ, ਤੇ ਲਾਰੈਂਸ ਬਿਸ਼ਨੋਈ ਦੀ ਅੱਜ ਜਿਹੜੀ ਭਾਜਪਾ ਸਰਕਾਰ ਹੈ ਪੁਸ਼ਤ ਪਨਾਹੀ ਕਰ ਰਹੀ ਹੈ, ਸਾਬਰਮਤੀ ਜੇਲ੍ਹ 'ਚ ਗੁਜਰਾਤ ਜਿਹੜਾ ਉਹ ਰੱਖਿਆ ਹੋਇਆ। ਕੀ ਦੇਸ਼ ਦੀ ਸਿਕਿਉਰਿਟੀ ਦੇ ਲਈ ਕੀ ਭਾਜਪਾ ਸਰਕਾਰ ਅੱਜ ਲਾਰੈਂਸ ਬਿਸ਼ਨੋਈ ਤੋਂ ਪੁੱਛਗਿੱਛ ਕਰੂਗੀ ਕਿ ਕਿਸ ਤਰ੍ਹਾਂ ਸ਼ਹਿਜ਼ਾਦ ਭੱਟੀ ਨੇ ਸਾਰਾ ਪਲਾਨ ਕਰਕੇ, ਕਿਉਂਕਿ ਪਤਾ ਵੀ ਦੋਨਾਂ ਦੇ ਰਿਲੇਸ਼ਨ ਹੈ, ਇਹ ਪੰਜਾਬ ਦੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਗਈ ਹੈ, ਤੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਲੋਕ ਨੇ?